ਖਬਰ ਪਟਿਆਲਾ ਦੇ ਅਮਨ ਨਗਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਲੜਕੀ ਜਿਸ ਦਾ ਨਾਮ ਮਾਨਵੀ ਸੀ, ਜਿਸ ਦੀ ਦਸ ਸਾਲ ਦੀ ਉਮਰ ਸੀ, ਉਸ ਦੇ ਜਨਮਦਿਨ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਆਨਲਾਈਨ ਆਰਡਰ ਕਰਕੇ ਕੇਕ ਮੰਗਵਾਇਆ ਜਾਂਦਾ ਹੈ। ਸਾਰੇ ਪਰਿਵਾਰਕ ਜੀ ਖੁਸ਼ੀ-ਖੁਸ਼ੀ ਕੇਕ ਕੱਟਦੇ ਨੇ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਘਰ ਵਿੱਚ ਹੀ ਇਹ ਕੇਕ ਕਾਲ ਬਣ ਕੇ ਆ ਜਾਵੇਗਾ। ਇਸ ਕੇਕ ਖਾਣ ਦੇ ਨਾਲ ਮਾਨਵੀ ਦੀ ਅਚਾਨਕ ਤਬੀਅਤ ਵਿਗੜ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੇ ਮੂੰਹ ਦੇ ਵਿੱਚੋਂ ਝੱਗ ਵੀ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਉਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਜਾਂਦਾ ਹੈ ਤਾਂ ਅਗਲੇ ਦਿਨ ਤੜਕੇ ਸਵੇਰੇ ਉਸ ਦਾ ਸਰੀਰ ਠੰਡਾ ਪੈਣਾ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਕਰਕੇ ਮਾਨਵੀ ਦੀ ਮੌਤ ਹੋ ਜਾਂਦੀ ਹੈ। ਇਸ ਦੇ ਨਾਲ ਹੀ ਮਾਨਵੀ ਦੇ ਪਰਿਵਾਰ ਵਾਲੇ ਵੀ ਪੰਜ ਮੈਂਬਰ ਜਿਹੜੇ ਨੇ, ਉਹ ਵੀ ਹਾਲਾਤ ਖਰਾਬ ਹੋਣ ਦੇ ਕਰਕੇ ਹਸਪਤਾਲ ਦੇ ਵਿੱਚ ਭਰਤੀ ਨੇ। ਫਿਲਹਾਲ ਪੁਲਿਸ ਦੇ ਵੱਲੋਂ ਬੇਕਰੀ ਮਾਲਕ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ। ਆਨਲਾਈਨ ਕੇਕ zomato ਤੋਂ ਆਰਡਰ ਕਰਕੇ ਆਪਣੀ ਧੀ ਦੇ ਜਨਮਦਿਨ ਨੂੰ ਖਾਸ ਬਣਾਉਣ ਲਈ ਮਾਪਿਆਂ ਦੇ ਵੱਲੋਂ ਮੰਗਵਾਇਆ ਗਿਆ ਸੀ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਨਾਲ ਕੁਝ ਅਜਿਹਾ ਵੀ ਵਾਪਰ ਜਾਵੇਗਾ। Bureau report, the air T V ਅਤੇ ਪੰਜਾਬ ਹਰਿਆਣਾ ਲਾਈਵ।